ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte ਬਠਿੰਡਾ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਕੋਲ ਅੱਜ ਦਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ ਆ। ਕਾਸਟ ਹੈ ਜੱਟ ਸਿੱਖ, ਲੜਕੀ ਦਾ ਰਿਸ਼ਤਾ ਹੈ ਜੀ। ਲੜਕੀ ਦੀ ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਇਹਨਾਂ ਦੀ ਹਾਈਟ ਆ ਪੰਜ ਫੁੱਟ ਤਿੰਨ ਇੰਚ। ਇਹਨਾਂ ਨੇ ਸਟੱਡੀ ਕੀਤੀ ਆ ਬੀਐਸਸੀ। ਲੜਕੀ ਨੂੰ ਜ਼ਮੀਨ ਦੇ ਤਿੰਨ ਕਿੱਲੇ ਆਉਂਦੇ ਆ ਜੀ ਤੇ ਇਹਨਾਂ ਨੇ ਆਈਲੈਟਸ ਵੀ ਕਲੀਅਰ ਕੀਤਾ ਹੋਇਆ ਏ ਤੇ ਇਹਨਾਂ ਨੇ ਕੈਨੇਡਾ ਦੀ ਫਾਈਲ ਲਗਾਉਣੀ ਆ। ਇਹਨਾਂ ਨੂੰ ਪ੍ਰੋਪਰ ਸਾਰਾ ਖਰਚਾ ਕਰਨ ਵਾਸਤੇ ਲੜਕਾ ਚਾਹੀਦਾ, ਜਿਸ ਕੋਲ ਜ਼ਮੀਨ ਦੇ ਛੇ ਸੱਤ ਕਿੱਲੇ ਹੋਣ। ਅਗਰ ਲੜਕਾ ਇੱਧਰ ਹੀ ਇੰਡੀਆ 'ਚ ਹੈ ਤਾਂ ਲੜਕੇ ਦੀ ਗੌਰਮੈਂਟ ਜੋਬ ਹੋਵੇ ਤਾਂ ਵੀ ਇਹ ਰਿਸ਼ਤਾ ਕਰ ਦੇਣਗੇ ਜੀ, ਪਰ ਲੜਕੇ ਨੂੰ ਜ਼ਮੀਨ ਦੇ ਸੱਤ ਅੱਠ ਕਿੱਲੇ ਆਉਂਦੇ ਹੋਣ। ਜਿਸ ਵੀ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।